ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਆਪਾਂ ਤਾਜਪੁਰ ਰੋਡ ਤੇ ਜਿਹੜਾ ਬੁੱਢੇ ਦਰਿਆ ਦੇ ਕੰਢੇ ਤੇ ਖੜੇ ਆ। ਇਹ 225 MLD ਦਾ ਜਿਹੜਾ ਟਰੀਟਮੈਂਟ ਪਲਾਂਟ ਇੱਥੇ ਤਾਜਪੁਰ ਰੋਡ ਤੇ STP ਲੱਗਾ ਹੋਇਆ ਲੁਧਿਆਣੇ ਸ਼ਹਿਰ ਦਾ, ਉਹਦਾ ਆਊਟਲੈਟ ਆ, ਜਿਹਦਾ ਪਾਣੀ ਅਸੀਂ ਅੱਜ ਦਿਖਾ ਰਹੇ ਸੀ ਤੁਹਾਨੂੰ। ਬੜਾ ਹੀ ਸਾਫ਼ ਆ, ਪੀਣ ਯੋਗ ਦੇਖਣ ਨੂੰ ਲੱਗਦਾ ਤੇ ਬੁੱਢੇ ਦਰਿਆ ਦੇ ਪਾਣੀ ਦੀ ਕੁਆਲਿਟੀ ਵੀ ਅੱਗੇ ਨਾਲੋਂ ਬਹੁਤ ਜ਼ਿਆਦਾ ਬਦਲੀ ਹੋਈ ਹੈ।
ਜਿਹੜਾ ਪੁਆਇੰਟ ਸੀਗਾ।
ਸਾਡੀ ਤਾਂ ਇਹੋ ਹੀ ਰਿਕੁਐਸਟ ਆ ਤੁਹਾਨੂੰ, ਅਸੀਂ ਕਹਿੰਦੇ ਇੰਡਸਟਰੀ ਲੱਗੇ, ਇੰਡਸਟਰੀ ਦਾ ਵਿਕਾਸ ਹੋਵੇ, ਇੰਡਸਟਰੀ ਵਧੇ, ਪਰ ਸਾਡੀ ਕੋਈ ਬੇਨਤੀ ਹੈ ਕਿ ਜੋ ਪੈਰਾਮੀਟਰ ਆ ਉਹਨਾਂ ਅਨੁਸਾਰ ਪਾਣੀ ਟਰੀਟ ਕਰੋ, ਹੋਰ ਕੁਝ ਨਹੀਂ ਤੁਹਾਡੇ ਕੋਲ ਅਸੀਂ।
ਬਾਬਾ ਜੀ, ਇੱਕ ਬੇਨਤੀ ਅਸੀਂ ਕਰ ਸਕਦੇ ਹਾਂ, ਮੇਰਾ ਥੋੜਾ ਗਲਾ ਖਰਾਬ ਹੈ।
ਨਹੀਂ ਨਹੀਂ, ਹੌਲੀ ਬੋਲੋ।
ਦੇਖੋ, ਅਸੀਂ ਇੱਕ ਕੋਸ਼ਿਸ਼ ਤਾਂ ਕਰ ਰਹੇ ਹਾਂ ਬਾਬਾ ਜੀ, ਆਪਣੇ ਕੋਲੋਂ ਕਰੋੜਾਂ ਰੁਪਈਆ ਲਾ ਕੇ ਹਰ ਮਹੀਨੇ ਇੰਨਾ ਬਿੱਲ ਦੇ ਕੇ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰ ਰਹੇ ਹਾਂ।
ਸਾਡੀ ਗੱਲ ਸੁਣੋ।
ਜੀ।
ਇੰਡਸਟਰੀ ਵੀ ਤੁਹਾਡੀ ਆ, ਪ੍ਰੋਫਿਟ ਵੀ ਤੁਹਾਡਾ, ਪਾਣੀ ਵੀ ਤੁਹਾਡਾ।
ਜੀ।
ਟਰੀਟ ਕਰਨਾ ਤੁਹਾਡੀ ਜ਼ਿੰਮੇਵਾਰੀ ਹੈ।
ਅਸੀਂ ਕਰ ਰਹੇ ਹਾਂ ਜੀ।
ਜੇ ਤਾਂ ਹੋਰ ਕਿਸੇ ਦੀ ਜ਼ਿੰਮੇਵਾਰੀ, ਅਸੀਂ ਉਹਨੂੰ ਕਹਿੰਦੇ ਵੀ ਭਾਈ ਤੁਸੀਂ ਕਿਉਂ ਨਹੀਂ ਕਰਦੇ?
ਨਹੀਂ, ਅਸੀਂ ਕਰ ਰਹੇ ਹਾਂ ਜੀ।
ਮਿਊਨਿਸਪਲ ਕਮੇਟੀ ਦਾ, ਅਸੀਂ ਮਿਊਨਿਸਪਲ ਕਮੇਟੀ ਨੂੰ ਕਹਿੰਦੇ ਹਾਂ 225 MLD ਜਿੰਨਾ ਚਿਰ ਨਹੀਂ ਲੱਗਾ ਸੀ, ਹੁਣ ਉਹ ਲੱਗ ਗਿਆ।
ਜੀ।
ਹੁਣ ਇਹ ਜੇ ਲੱਗ ਗਿਆ ਵਾ, ਇਹ ਨਾ ਚਲਾਉਣ, ਫਿਰ ਇਹ ਤੋਂ ਵੱਡਾ ਮਾੜਾ ਕੀ ਹੋ ਸਕਦਾ?
ਬਾਬਾ ਜੀ, ਇਦਾਂ ਜੀ, ਅਸੀਂ 72 ਕਰੋੜ ਦਾ ਲਾਇਆ ਜੀ, ਅਸੀਂ ਇਹ ਕਲੰਕ ਧੋਣ ਵਾਸਤੇ ਤੁਹਾਡੇ ਨਾਲ ਖੜੇ ਹਾਂ। ਸਾਨੂੰ
ਵਧੀਆ, ਵਧੀਆ, ਵਧੀਆ ਗੱਲ ਆ।
ਮਾੜੀ ਸਾਡੀ।
ਪਰ ਅਸੀਂ ਉਸ ਦਿਨ ਦੇਖਿਆ, ਉਹ ਤੁਹਾਡਾ ਉਹ ਸਾਰੀ ਹੋਦੀ ਲੀਕ ਸੀਗੀ।
ਅਸੀਂ ਅੱਜ ਕੰਮ ਬੰਦ ਕੀਤਾ 48 ਘੰਟੇ ਵਾਸਤੇ, ਦੇਖੋ ਜੀ।
ਚਲੋ, ਅਸੀਂ ਕਹਿੰਦੇ ਤੁਸੀਂ ਕਰੋ, ਅਸੀਂ ਤੁਹਾਡੇ ਨਾਲ ਆ।
ਅਸੀਂ 48 ਘੰਟੇ ਵਾਸਤੇ
ਸ਼ਾਬਾਸ਼ੀ ਦਿਆ ਕਰੋ ਥੋੜ੍ਹੀ ਥੋੜ੍ਹੀ ਆ ਕੇ। ਸਾਡਾ ਹਿੰਮਤ ਵੱਧਦੀ ਹੈ ਬਾਬਾ ਜੀ।
ਅਸੀਂ ਕਦੇ ਕਿਹਾ ਹੋਵੇ ਵੀ ਇੰਡਸਟਰੀ ਦੇ, ਅਸੀਂ ਜਦੋਂ ਬੋਲਦੇ ਹਾਂ, ਅਸੀਂ ਕਹਿੰਦੇ ਇੰਡਸਟਰੀ ਲੱਗਣੀ ਚਾਹੀਦੀ ਹੈ, ਇੰਡਸਟਰੀ ਦਾ ਵਿਕਾਸ ਹੋਣਾ ਚਾਹੀਦਾ, ਪਰ ਇੱਕੋ ਹੀ ਅਸੀਂ ਤੁਹਾਡੇ ਤੋਂ ਮੰਗ ਕਰਦੇ ਹਾਂ ਵੀ ਜੋ ਪੈਰਾਮੀਟਰ ਪੋਲਿਊਸ਼ਨ ਕੰਟਰੋਲ ਬੋਰਡ ਦੇ, ਉਹਨਾਂ ਅਨੁਸਾਰ ਕੰਮ ਕਰੋ।
ਬਾਬਾ ਜੀ, ਸਾਡੀ ਇੱਕ ਬੇਨਤੀ ਹੋਰ ਹੈ, ਜਿੱਦਾਂ ਸ਼ਹਿਰ ਦੇ ਵਿੱਚ ਜਿਹੜੀ ਖੱਬੇ ਸੱਜੇ ਇੰਡਸਟਰੀ ਲੱਗੀ ਹੋਈ ਹੈ, 40 40, 45 45, 50 50 ਸਾਲ ਪੁਰਾਣੇ ਉਹਨਾਂ ਦੇ ਅੰਦਰ ETP ਲੱਗੇ ਹੋਏ ਹੈ। ਜਦੋਂ ਉਹਨਾਂ ਨੇ ਤਿੰਨ ਤਿੰਨ ਜਾਂ ਚਾਰ ਚਾਰ ਜਾਂ ਪੰਜ ਪੰਜ ਮਸ਼ੀਨਾਂ ਲਾਈਆਂ ਸੀਗੀਆਂ, ਅੱਜ ਉਹਨਾਂ ਕੋਲੇ 30 30, 35 35, 40 40 ਮਸ਼ੀਨਾਂ ਹੋ ਗਈਆਂ। ਉਹ ਤਾਂ ਮੌਜਾਂ ਕਰ ਰਹੇ ਆ ਬਾਬਾ ਜੀ, ਨਾ ਉਹ ਕਿਸੇ ਸੀਟੀਪੀ ਨਾਲ ਜੁੜੇ ਹੋਏ ਆ।
ਮੌਜਾਂ ਕੋਈ ਨਹੀਂ ਕਰਦਾ, ਨਾ ਕਿਸੇ ਨੇ ਕਰਨੀਆਂ। ਪਹਿਲੀ ਗੱਲ ਤਾਂ ਅਸੀਂ ਪਰਮੇਸ਼ਰ ਦੇ ਦੇਣਦਾਰ ਆ, ਜਿਹਨੇ ਸਾਨੂੰ ਜਨਮ ਦਿੱਤਾ।
ਬਿਲਕੁਲ ਜੀ।
ਅਸੀਂ ਕੋਈ ਚੰਗੇ ਕਰਮ ਕਰਨ ਵਾਸਤੇ ਆਏ ਆ। ਜੇ ਅਸੀਂ ਥੋੜੇ ਜਿਹੇ ਲਾਲਚਾਂ ਕਰਕੇ ਵੀ ਇੱਥੇ ਕੋਈ ਦੇਖਦਾ ਨਹੀਂ, ਕੋਈ ਕਰਦਾ ਨਹੀਂ, ਰੱਬ ਤਾਂ ਦੇਖਦਾ ਨਾ।
ਬਿਲਕੁਲ ਦੇਖਦਾ ਜੀ।
ਉਹ ਕਹਿੰਦੇ, ਜਿਹਾ ਬੀਜੇ ਸੋ ਲੁਣੇ, ਕਰਮਾ ਸੰਦੜਾ ਖੇਤ। ਜੇ ਅੱਜ ਅਸੀਂ ਕਿਸੇ ਨੂੰ ਜ਼ਹਿਰ ਪਿਆ ਰਹੇ ਆ ਤੇ ਕੱਲ ਨੂੰ ਸਾਡੇ ਬੱਚਿਆਂ ਨੂੰ ਉਹ ਭੋਗਣਗੇ, ਅਸੀਂ ਭੋਗਾਂਗੇ। ਸੋ ਇਸ ਵਾਸਤੇ ਅਸੀਂ ਕਹਿੰਦੇ ਜਿਹੜਾ ਵੀ ਕਰ ਰਿਹਾ, ਗਲਤ ਕਰ ਰਿਹਾ। ਅਸੀਂ ਨਹੀਂ ਕਿਸੇ ਨੂੰ, ਤੁਸੀਂ ਦੱਸੋ ਵੀ ਆਹ ਜਿਹੜਾ ਹੈਗਾ ਕਰ ਰਿਹਾ, ਅਸੀਂ ਪੋਲਿਊਸ਼ਨ ਕੰਟਰੋਲ ਬੋਰਡ ਨੂੰ ਕਹਾਂਗੇ, ਉਹਨਾਂ ਤੇ ਵੀ ਕਾਰਵਾਈ
ਬਾਬਾ ਜੀ, ਹੁਣ ਇਸ ਗੱਲ ਤੇ ਆਉਂਦੇ ਆ ਜੀ। ਜੇ ਅਸੀਂ 50 MLD ਦੀ ਗੱਲ ਕਰੀਏ, ਅਸੀਂ ਆਪਣੇ ਹਿਸਾਬ ਨਾਲ ਡਿਜ਼ਾਈਨ ਕਰਕੇ CTP ਬਣਾਇਆ ਜੀ। 50 MLD ਦੇ ਹਿਸਾਬ ਨਾਲ, ਆਪਣੇ ਹਿਸਾਬ ਨਾਲ ਸੀਵਰੇਜ ਪਾਇਆ। ਇੱਥੇ 400 ਇੰਡਸਟਰੀ ਬਾਬਾ ਜੀ।
ਜੀ, ਜੀ।
ਜਿਹਦੇ 'ਚ 400 ਬੋਰ ਲੱਗਿਆ।
ਇਹ ਸਾਡੇ ਇਲਾਕੇ 'ਚ ਕੋਈ ਸੀਵਰ ਨਹੀਂ ਹੈਗਾ ਜੀ।
ਬਾਬਾ ਜੀ, ਸੁਣੋ ਮੇਰੀ ਕੋਈ ਕਿਸੇ ਦਾ ਸੀਵਰ ਨਹੀਂ, ਸਾਡਾ ਸੀਵਰੇਜ ਹੈ।
ਇਸ ਇਲਾਕੇ 'ਚ ਤਾਂ ਕੋਈ ਸੀਵਰ ਨਹੀਂ ਹੈਗਾ।
ਸਾਡੇ ਸੀਵਰੇਜ, ਅਸੀਂ ਫ੍ਰੀ ਪਾਣੀ ਸਾਫ਼ ਕਰਦੇ, ਅਸੀਂ ਆਪਣੀ ਲਾਈਨਾਂ ਬੰਦ ਕਰਦੇ ਹਾਂ।
ਸਾਡੀ ਗੱਲ ਸੁਣੋ।
ਜੀ।
ਇੱਕ ਵੀ ਬੋਰ ਸਾਨੂੰ ਦਿਖਾ ਦਿਓ, ਉਹਦੀ ਫੋਟੋ ਜਾਂ ਕੁਛ ਆ, ਨਾ ਉਹਦਾ
ਬਾਬਾ ਜੀ, ਮੇਰੀ ਤੁਸੀਂ ਗੱਲ ਸਮਝੇ ਨਹੀਂ।
ਲੱਖ ਰੁਪਈਆ ਇਨਾਮ ਰੱਖਿਆ ਪੋਲਿਊਸ਼ਨ ਕੰਟਰੋਲ ਬੋਰਡ ਨੇ, ਜਿਹੜਾ ਫੜ ਕੇ ਦਿਖਾਉਂਦਾ।
ਹਰ ਫੈਕਟਰੀ 'ਚ ਬੋਰ ਹੈ ਬਾਬਾ ਜੀ, ਹਰ ਫੈਕਟਰੀ 'ਚ। ਕੋਈ ਐਸੀ ਫੈਕਟਰੀ ਹੈ ਨਹੀਂ ਜਿਹਦੇ 'ਚ ਬੋਰ ਨਹੀਂ ਹੈਗਾ।
ਪਾਇਆ ਹੀ ਨਹੀਂ।
ਪਾਣੀ ਕੱਢਣ ਵਾਲਾ।
ਪਾਣੀ ਕੱਢਣ ਵਾਲਾ ਬੋਰ ਜੀ, ਪਾਣੀ ਲੈਣ ਵਾਲਾ
ਜਿਹੜਾ ਸਾਡਾ ਮਹਾਂਵੀਰ ਕੰਪਲੈਕਸ ਹੈ ਜਸਵਾਲ ਦੇ ਵਿੱਚ, ਕਿਤੇ ਵੀ ਸਰਕਾਰ ਦਾ ਸੀਵਰੇਜ ਨਹੀਂ ਹੈਗਾ।
ਇਹ ਕੱਕਾ ਰੋਡ ਤੇ ਕੱਲੀ ਸਾਡੀ ਲਾਈਨ ਹੈਗੀ ਸੀਟੀਪੀ ਦੀ।
ਕੱਢਦੇ ਤੇ ਪਾਉਂਦੇ ਕਿੱਥੇ ਹੋ?
ਸਾਡੀ ਲਾਈਨ 'ਚ ਜੀ।
ਸਾਡੀ ਲਾਈਨ 'ਚ।
ਤੇ ਫਿਰ ਤੁਸੀਂ ਬੰਦ ਕਰਾਓ ਜਿਹੜਾ
ਅਸੀਂ ਕਿੱਦਾਂ ਲੜੀਏ ਜੀ?
ਜਿਹੜਾ ਤੁਹਾਨੂੰ ਨਹੀਂ ਦੇ ਰਿਹਾ ਪੈਸੇ, ਉਹਦੇ ਤੋਂ ਪੈਸੇ ਲਓ।
ਬਾਬਾ ਜੀ, ਪੈਸੇ
ਸਾਡੇ ਉਹ ਮੈਂਬਰ ਵੀ ਹੈ ਨਹੀਂ, ਸਾਡੇ ਮੈਂਬਰ ਵੀ ਹੈ ਨਹੀਂ।
ਅਸੀਂ ਕਮਿਸ਼ਨਰ ਸਾਹਿਬ ਨੂੰ ਵੀ ਰਿਕੁਐਸਟ ਕੀਤੀ ਕਿ ਵੀ ਸਾਡੇ ਬੋਰ ਦਾ ਮਤਲਬ ਜਿਹੜਾ ਪਾਣੀ ਸਾਡੇ ਵਿੱਚ ਆ ਰਿਹਾ ਹੈ, ਉਹ ਸਾਡੇ ਲਈ ਅਨਆਥੋਰਾਈਜ਼ਡ ਹੈ।
ਅਸੀਂ ਇੱਕ ਦੋ ਦਿਨਾਂ ਦੇ ਵਿੱਚ, ਆ 2 ਦਿਨ ਛੱਡ ਕੇ ਅਸੀਂ ਇੱਥੇ ਡੀਸੀ ਨੂੰ ਵੀ ਸੱਦਾਂਗੇ, ਕਮਿਸ਼ਨਰ ਨੂੰ ਵੀ ਸੱਦਾਂਗੇ ਤੇ ਜਿਹੜਾ ਹੈਗਾ ਪੋਲਿਊਸ਼ਨ ਕੰਟਰੋਲ ਬੋਰਡ ਨੂੰ ਵੀ ਸੱਦਾਂਗੇ।
ਜੀ। ਜੀ।
ਜੋ ਵੀ ਹੋਇਆ, ਇਹ ਗੱਲਾਂ ਤੁਸੀਂ ਉਹਨਾਂ ਨੂੰ ਦੱਸੋ, ਜਿੱਥੇ ਹੈਗਾ ਭਾਈ ਇਹ ਤਾਂ ਗਲਤ ਹੁੰਦਾ, ਆਪਾਂ ਕਰਵਾ ਲਾਂਗੇ।
ਇਹ ਤਾਂ ਰਿਟਨ ਚ ਪਹੁੰਚੀਆਂ ਹੋਈਆਂ ਜੀ, ਪਰ ਸੁਣਵਾਈ ਨਹੀਂ ਸਾਡੀ ਹੋ ਰਹੀ। ਸਾਨੂੰ ਵੀ ਤੁਸੀਂ ਹੱਲ ਕਰੋ ਜੀ।
ਹੋਊਗੀ, ਹੋਊਗੀ।
ਸਾਡੇ ਡੈਰੀਆਂ ਵੀ
ਉਹ ਕਹਿੰਦੇ ਤੁਸੀਂ ਉਹਨਾਂ ਦਾ ਕਨੈਕਸ਼ਨ ਤੋੜ ਦਿਓ। ਅਸੀਂ ਕਿੱਥੇ, ਅਸੀਂ ਆਪਣੇ ਕੰਮ ਕਰਾਂਗੇ ਬਾਬਾ ਜੀ, ਕਿ ਲੜਾਂਗੇ ਉਹਨਾਂ ਨਾਲ?
ਨਾ, ਇਹ
ਬਾਬਾ ਜੀ, ਪਤਾ ਕੀ ਗੱਲ ਹੈ, ਇੱਥੇ 500 ਇੰਡਸਟਰੀ ਸਪੋਜ਼ ਹੈਗੀ ਹੈ, ਡਾਈਂਗਾਂ ਤਾਂ 110 ਹੀ ਹੈਗੀਆਂ। ਜਿਹੜੀਆਂ 390 ਇੰਡਸਟਰੀ ਹੈ, ਉਹ ਜ਼ਮੀਨ ਚੋਂ ਪਾਣੀ ਕੱਢ ਵੀ ਰਹੀਆਂ ਤੇ ਸਾਡੇ ਸੀਵਰੇਜ 'ਚ ਪਾ ਵੀ ਰਹੀਆਂ। ਉਹ ਪਾਣੀ ਤਾਂ ਫਾਈਨਲੀ ਸਾਡੇ ਸੀਟੀਪੀ 'ਚ ਜਾ ਰਹੀ ਹੈ, ਇਹ ਤਾਂ ਇੰਡਸਟਰੀ ਹੋ ਗਈ।
ਹੁਣ ਜੇ ਸਾਡੀ ਕੋਈ ਹੋਦੀ ਮਾੜੀ ਮੋਟੀ ਲੀਕ ਕਰ ਜਾਂਦੀ ਹੈ, ਚੋਰ ਅਸੀਂ ਬਣ ਜਾਂਦੇ ਹਾਂ ਜੀ। ਪਾਣੀ ਅਸੀਂ ਲੋਕਾਂ ਦਾ ਸਾਂਭ ਰਹੇ ਹਾਂ ਸਾਰਾ।
ਜਿਹੜੀ ਵੀ ਤੁਹਾਨੂੰ ਕੰਪਲੇਂਟ ਹੋਊਗੀ, ਤੁਸੀਂ ਦੱਸਿਓ, ਅਸੀਂ ਤੁਹਾਡੇ ਨਾਲ ਚੱਲਾਂਗੇ। ਹੋਰ ਦੱਸੋ, ਕੋਈ ਪ੍ਰੋਬਲਮ ਨਹੀਂ ਸਾਨੂੰ।
ਬਾਕੀ ਸਾਡੇ ਸਿਰ ਤੇ ਆਪਣਾ, ਸਾਡੇ ਸਿਰ ਤੇ ਹੱਥ ਰੱਖਿਆ ਕਰੋ ਆਪਣਾ।
ਮਨੁੱਖ ਦਾ ਤੇ ਭਲੇ ਲਈ ਅਸੀਂ ਜੋ ਵੀ ਹੈਗਾ ਕਰ ਲਈ।
ਅਸੀਂ ਉਹਦੇ ਵਿੱਚ ਤੁਹਾਡੇ ਨਾਲ ਆ ਜੀ, ਅਸੀਂ ਹਰ ਪਾਸਿਓਂ ਨਾਲ ਆ। ਦੇਖੋ, ਸਾਨੂੰ ਥੋੜੀ ਜਿਹੀ ਕੰਪਲੇਨ ਮਿਲੀ ਵੀ ਸਾਡੀ ਹੋਦੀ ਲੀਕ ਹੈ ਬਾਬਾ ਜੀ, ਸਾਨੂੰ ਤਾਂ ਨਹੀਂ ਕਿਸੇ ਨੇ ਕਿਹਾ ਆਪਣੀਆਂ ਫੈਕਟਰੀਆਂ ਬੰਦ ਕਰੋ। ਅਸੀਂ ਅੱਜ ਸਵੇਰੇ 8 ਵਜੇ ਤੋਂ ਲੈ ਕੇ ਐਤਵਾਰ ਸਵੇਰੇ 8 ਵਜੇ ਤੱਕ 48 ਘੰਟੇ ਵਾਸਤੇ ਅਸੀਂ ਆਪਣੀਆਂ ਫੈਕਟਰੀਆਂ ਬੰਦ ਕਰਤੀਆਂ।
ਆਪਣੇ ਆਪ ਨੂੰ ਕਰੋ, ਅਸੀਂ ਤੁਹਾਨੂੰ ਸ਼ਾਬਾਸ਼ੀ ਵੀ ਦੇਵਾਂਗੇ। ਕੋਈ ਸਾਡੇ ਕੋਲ ਇਹੋ ਜਿਹਾ ਨਹੀਂ, ਸਾਡਾ ਸੁਭਾਅ ਜੇ ਕੋਈ ਚੰਗਾ ਕਰਦਾ, ਸਾਡੇ ਕੋਲ ਸ਼ਾਬਾਸ਼ੀ ਵਾਲੇ ਸ਼ਬਦ ਮੁੱਕ ਨਹੀਂ ਗਏ। ਅਸੀਂ ਸਾਰੀ ਲੁਕਾਈ ਨੂੰ ਦੇ ਵਿੱਚ ਵਿਚਰਦੇ
ਥੋੜ੍ਹੀ ਸ਼ਾਬਾਸ਼ੀ ਦੀ ਲੋੜ ਹੈ ਜੀ।
ਬਾਬਾ ਜੀ, ਇੱਕ ਚੀਜ਼ ਹੋਰ ਹੈ, ਜਿਹੜੀ ਇੰਡਸਟਰੀ ਸ਼ਹਿਰ 'ਚ ਲੱਗੀ ਹੈ ਨਾ, ਸਾਨੂੰ ਕੰਪੀਟੀਸ਼ਨ ਬਹੁਤ ਦੇ ਰਹੀ ਹੈ ਜੀ। ਸਾਨੂੰ 4-4, 5 ਰੁਪਏ ਕਿਲੋ ਇਹਦਾ ਖਰਚਾ ਪੈਂਦਾ ਜੀ ਸੀਟੀਪੀ। ਚੱਲ ਇਹ ਜਿਹੜਾ ਹੁੰਦਾ ਆਪਣੇ ਇਹਦੀ ਹਾਂਜੀ, ਫਿਰ ਗਰਾਊਂਡ ਵਾਟਰ ਤੇ ਵੀ ਲੱਗ
ਸਾਨੂੰ
ਸ਼ੇਅਰ ਲਏ ਆ, ਉਹਨਾਂ ਦੀਆਂ ਕਿਸ਼ਤਾਂ ਭਰ ਰਹੇ ਆ ਜੀ। ਦੇਖੋ, ਜਿਹੜਾ ਅਸੀਂ 50-50 ਲੱਖ, 75 ਲੱਖ, ਕਰੋੜ ਰੁਪਇਆ ਦਿੱਤਾ ਹੋਇਆ, ਉਹਦੀਆਂ ਅਸੀਂ ਕਿਸ਼ਤਾਂ ਭਰ ਰਹੇ ਹਾਂ, ਨਾਲ ਵਿਆਜ ਭਰ ਰਹੇ ਹਾਂ, ਨਾਲ 2-2, 2.5-2.5 ਲੱਖ, 3-3 ਲੱਖ ਰੁਪਇਆ ਟ੍ਰੀਟਮੈਂਟ ਦੀ ਅਸੀਂ ਕੋਸਟ ਪੇ ਕਰਦੇ ਪਏ ਹਾਂ ਬਾਬਾ ਜੀ। ਉਹਦੇ ਨਾਲ ਸਾਡੀ 2 ਰੁਪਏ ਤੋਂ ਲੈ ਕੇ 3 ਰੁਪਏ ਦੀ ਕੋਸਟਿੰਗ ਵਧ ਜਾਂਦੀ ਹੈ। ਹੁਣ ਜਿਹੜੀਆਂ ਖੱਬੇ ਸੱਜੇ ਇੰਡਸਟਰੀ ਲੱਗੀਆਂ ਹੁੰਦੀਆਂ, ਉਹ 2 ਰੁਪਏ ਰੇਟ ਘਟਾ ਕੇ ਸਾਨੂੰ ਕੰਮ ਹੀ ਨਹੀਂ ਮਿਲ ਰਿਹਾ ਜੀ।
ਤੁਸੀਂ ਜਿੱਥੇ ਵੀ ਕੋਈ ਗਲਤ ਕਰਦਾ, ਅਸੀਂ ਤੁਹਾਡੇ ਨਾਲ ਆ, ਆਪਾਂ ਉਹਨਾਂ ਨੂੰ
ਬਾਬਾ ਜੀ, 200 ਇੰਡਸਟਰੀ ਐਦਾਂ ਦੀ ਹੈ, ਮੈਂ ਨਾਲ ਜਾ ਕੇ ਦਿਖਾਊਂਗਾ। ਮੈਂ ਇੱਥੇ ਵੀਡੀਓ ਬਣਾਈਆਂ, ਜਿਨ੍ਹਾਂ ਅੰਦਰ ਅੰਦਰ ਟ੍ਰੀਟਮੈਂਟ ਪਲਾਂਟ ਨਹੀਂ ਲੱਗਿਆ ਹੋਇਆ, ਜਿਹਨਾਂ ਅੰਦਰ ਕੁਝ ਨਹੀਂ ਲੱਗਿਆ ਹੋਇਆ, ਅਨਆਥੋਰਾਈਜ਼ ਚੱਲਦੇ, ਉਹ ਵੀ ਤਾਂ ਨਾਲੇ 'ਚ ਪਾਣੀ ਪਾਉਂਦੇ ਆ।
ਅਸੀਂ
ਸਾਡੇ ਨਾਲ ਚੱਲੋ
ਬਾਬਾ ਜੀ, ਜਿਹੜੀਆਂ ਸ਼ਹਿਰ ਦੀਆਂ ਇੰਡਸਟਰੀਆਂ 3 ਸਾਲ ਤੋਂ ਉਹਨਾਂ ਦੇ ਕਲੋਜ਼ਰ ਦੇ ਆਰਡਰ ਹੋਏ ਹੋਏ ਨੇ 3 ਸਾਲ ਤੋਂ।
ਬਿਲਕੁਲ ਜੀ।
ਉਹ ਚਲਾ ਰਹੇ ਆ ਜੀ, ਮਜ਼ੇ ਨਾਲ ਚਲਾ ਰਹੇ ਆ।
ਮੈਂ ਮੁੱਖ ਮੰਤਰੀ ਸਾਹਿਬ ਦਾ ਮੀਤ ਹੈ ਸਾਹਿਬ, ਤੁਹਾਨੂੰ ਵੀ, ਐਮਐਲਏ ਸਾਹਿਬ ਨੂੰ ਵੀ, ਪੋਲਿਊਸ਼ਨ ਬੋਰਡ ਦੇ ਪੂਰੇ ਥੱਲੇ ਤੋਂ ਐਸਡੀਓ ਤੋਂ ਲੈ ਕੇ ਚੇਅਰਮੈਨ ਸਭ ਨੂੰ ਲੈਟਰਾਂ ਪਾਤੀਆਂ ਜੀ, ਕੋਈ ਕਾਰਵਾਈ ਨਹੀਂ ਹੁੰਦੀ।
ਨਾਲ ਲੈ ਕੇ ਜਾਵਾਂਗੇ।
ਬਿਲਕੁਲ।
ਤੁਸੀਂ ਦੱਸਿਓ, ਅਸੀਂ ਬੰਦ।
ਬਾਬਾ ਜੀ, ਜਿਹੜੀ ਟੀਮਾਂ ਜਿਹੜੀ ਆ ਇੰਡਸਟਰੀ ਦੇ ਵਿੱਚ ਇੰਡਸਟਰੀਆਂ ਨਾ ਜੀ, ਇਹਨਾਂ 3 ਸਾਲ ਤੋਂ ਉਹਨਾਂ ਨੂੰ ਟਾਈਮ ਦਿੱਤਾ ਜਾ ਰਿਹਾ, 3 ਸਾਲ ਤੋਂ ਬੰਦ ਨੇ ਜੀ।
ਇੱਕ ਮਿੰਟ, ਲੁਧਿਆਣੇ ਵਾਸੀਆਂ ਦੇ ਭਾਗ ਚੰਗੇ ਆ, ਹੁਣ ਤਾਂ ਮਸ਼ੀਨੀ ਯੁੱਗ ਚੱਲ ਪਿਆ ਜੀ। ਬਾਬਾ ਜੀ ਨੇ ਸੁਲਤਾਨਪੁਰ ਜਿਹੜੀ ਵੇਈ ਸਾਫ਼ ਕੀਤੀ ਆ, ਆਪ ਵਿੱਚ ਵੜ ਕੇ ਸਾਫ਼ ਕੀਤੀ ਆ ਜੀ। ਹੁਣ ਤੁਸੀਂ ਇੱਕ ਮਿੰਟ ਬੇਨਤੀ ਸੁਣਿਓ, ਆਹ ਲੜਕੇ ਖੜੇ ਆ ਜੀ ਦੋ, ਇਹ ਕਪੂਰਥਲੇ ਤੋਂ ਆ ਕੇ ਕੱਲ੍ਹ ਪਾਣੀ ਦੇ ਵਿੱਚ ਵੜੇ ਆ ਜੀ।
ਆਪਣਾ ਇੱਥੇ ਕੋਈ ਮੁਲਾਜ਼ਮ ਇਸ ਤਰ੍ਹਾਂ ਵੜ ਸਕਦਾ ਸੀਗਾ ਜੀ? ਤੁਸੀਂ ਤੇ ਆਉਂ ਦੇਖੋ ਜੀ ਵੀ ਸਾਡੇ ਭਾਗ ਚੰਗੇ ਜਿਹੜੇ ਬਾਬਾ ਜੀ ਇੱਥੇ ਆ ਗਏ ਆ।
ਅਸੀਂ ਕੋਈ ਇਹਦੇ ਵਿੱਚੋਂ ਜਿਹੜਾ ਹੈਗਾ ਗਲਤ ਮਨੁੱਖਤਾ ਦਾ ਜੋ ਮਨੁੱਖਤਾ ਦਾ ਘਾਣ ਹੋ ਰਿਹਾ
ਉਹੀ ਤਾਂ ਕਹਿ ਰਹੇ ਹਾਂ ਜੀ, ਇਹਨਾਂ ਦੀ ਸ਼ਾਬਾਸ਼ੀ ਚਾਹੁੰਦੇ ਅਸੀਂ, ਅਸੀਂ ਜੋ ਵੀ ਕਰ ਰਹੇ ਹਾਂ ਉਹਨੂੰ ਸਾਨੂੰ ਥਾਪੜਾ ਦਿੱਤਾ ਜਾਵੇ।
ਅਸੀਂ ਵੀ ਸਿਰ ਤੇ ਹੱਥ ਮੰਗਦੇ ਹਾਂ ਬਾਬਾ ਜੀ ਦਾ ਵੀ ਸਾਨੂੰ ਸ਼ਾਬਾਸ਼ੀ ਦਿਓ,
ਬਾਬਾ ਜੀ, ਡਰਦੇ ਪਤਾ ਨਹੀਂ
ਪੂਰਾ ਹੱਥ ਹੈ ਜੀ।
ਸਾਡੇ 'ਚ ਹੋਰ ਜੋਸ਼ ਆਵੇ, ਅਸੀਂ ਸੁਧਾਰ ਕਰੀਏ, ਜਿਹੜੀਆਂ ਕਮੀਆਂ ਅਸੀਂ ਦੂਰ ਕਰਨ ਨੂੰ ਤਿਆਰ ਹਾਂ।
ਡੇਲੀ ਆਪ ਕਿੰਨਾ ਤੇਲ ਮਚਾ ਰਿਹਾ ਜੀ, ਕਿੰਨੀਆਂ ਮਸ਼ੀਨਾਂ ਘਸਾ ਰਿਹਾ ਜੀ ਡੇਲੀ।
ਅਸੀਂ ਤਾਂ ਕਹਿੰਦਾ ਕੋਈ ਜੇਸੀਬੀ ਦੀ ਲੋੜ ਆ ਕਿ ਸਾਡੇ ਕੋਲ ਲੰਗਰ ਲਾਉਣ ਦੀ ਲੋੜ ਆ, ਦੱਸੋ ਸਾਨੂੰ।
ਨਹੀਂ, ਲੰਗਰ ਦੀ
ਸਾਨੂੰ ਲੇਬਰ ਦੀ ਲੋੜ ਆ, ਬੂਟੇ ਲਾਉਣੇ, ਬੂਟਿਆਂ ਦੀ ਦੇਖਭਾਲ ਕਰਨੀ, ਸਭ
ਹਮੇਸ਼ਾ ਬਾਬਾ ਜੀ ਸਾਡੀਆਂ ਨਾ ਪ੍ਰੋਬਲਮਾਂ ਨੂੰ ਥੋੜਾ ਸਾਡੀ ਵੀ ਸਮਝਿਆ ਜਾਵੇ ਵੀ ਅਸੀਂ ਮਜਬੂਰ ਹਾਂ ਜੀ।
ਦੋ ਨਰਸਰੀਆਂ ਸਾਡੇ ਕੋਲ, ਲੰਗਰ ਦੇ ਬੇਅੰਤ ਆ ਕਿਰਪਾ। ਤੁਸੀਂ ਪਾਣੀ ਬੰਦ ਕਰ ਲਓ, ਤੁਹਾਨੂੰ
ਬਾਬਾ ਜੀ, ਸਾਨੂੰ ਨਾ ਕੰਮ ਨਹੀਂ ਮਿਲ ਰਿਹਾ ਬਾਬਾ ਜੀ।